ਮੈਂ ਤੁਹਾਡੀ Monika Dhawan. ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ, ਸਭ ਕਿਵੇਂ ਹੋ? ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹਾਂ। ਬਹੁਤ ਆਪਣਾ ਪਿਆਰ ਦੇਣ ਲਈ ਬਹੁਤ ਸਾਰਾ ਟਾਈਮ ਨਿਕਾਲ ਕੇ ਤੁਸੀਂ ਮੇਰੀ ਵੀਡੀਓ ਨੂੰ ਦੇਖਦੇ ਹੋ, ਉਹਦੇ ਲਈ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਤੁਹਾਡਾ ਕਿ ਤੁਸੀਂ ਮੇਰੇ ਲਈ ਵੀ ਟਾਈਮ ਨਿਕਾਲਦੇ ਹੋ। ਤੇ ਹਾਂਜੀ, ਸੁਣੋ ਜੀ ਮੇਰੀ ਧਿਆਨ ਦੇ ਨਾਲ ਗੱਲ। ਅੱਜ ਅਸੀਂ ਇੱਕ ਕਹਾਣੀ ਪੜ੍ਹੀ, ਜਿਸ ਕਹਾਣੀ ਦੇ ਵਿੱਚ ਬਹੁਤ ਇੰਟਰਸਟ ਚੀਜ਼ ਲਿਖੀ ਸੀ। ਮੈਨੂੰ ਮੈਕਸਿਮਮ ਕੁਝ ਪਤਾ ਸੀ ਬਚਪਨ ਦੇ ਟਾਈਮ ਦੀਆਂ ਚੀਜ਼ਾਂ ਦਾ, ਬਟ ਇੰਨਾ ਜ਼ਿਆਦਾ ਨਹੀਂ ਸੀ ਪਤਾ ਕਿ ਇਹਦਾ ਕੋਈ ਇਤਿਹਾਸ ਮੰਨਿਆ ਜਾਂਦਾ ਹੈ। ਸੋ ਹਰਿਦੁਆਰ ਦੇ ਵਿੱਚ ਜਿਹੜਾ ਕੁੰਭ ਦਾ ਮੇਲਾ ਲੱਗਾ ਹੋਇਆ ਵਾ ਤੇ ਇਹਦਾ ਵੀ ਕੋਈ ਇਤਿਹਾਸ ਹੈ। ਤੇ ਮਤਲਬ ਜਿਹੜੇ ਸਾਡੇ ਮਤਲਬ ਸੰਤ ਲੋਕ ਹੈਗੇ ਨੇ, ਬਹੁਤ ਬਹੁਤ ਦੂਰੋਂ ਚੱਲ ਕੇ ਆ ਰਹੇ ਹੈ। ਤੇ ਜਿਹੜਾ ਸਿਰਫ ਇਹ ਹਰਿਦੁਆਰ ਦੇ ਵਿੱਚ ਨਹੀਂ ਮਨਾਇਆ ਜਾ ਰਿਹਾ, ਉਜੈਨ ਦੇ ਵਿੱਚ ਵੀ ਮਨਾਇਆ ਜਾ ਰਿਹਾ, ਇਹਨੂੰ ਇਹਨੂੰ ਜਮਨਾ ਸਾਈਡ ਵੀ ਮਨਾਇਆ ਜਾ ਰਿਹਾ। ਤੇ ਮੈਕਸਿਮਮ ਅੱਗੇ ਵੀ ਇਹਦਾ ਜਿਹੜਾ ਵੀ ਹੈ ਪ੍ਰੋਸੈਸ, ਚਾਰ ਤੋਂ ਤਿੰਨ ਜਗ੍ਹਾ ਇਹੋ ਜਿਹੀਆਂ ਨੇ ਜਿਹੜੀਆਂ ਮਤਲਬ ਇਹਨਾਂ ਦਾ ਬਹੁਤ ਜ਼ਿਆਦਾ ਮਤਲਬ ਇਤਿਹਾਸਿਕ ਤੌਰ ਤੇ ਇਹਨਾਂ ਨੂੰ ਮਨਾਇਆ ਜਾਂਦਾ ਹੈ। ਤੇ ਜਿਹੜੇ ਸਾਡੇ ਅਘੋਰੀ ਵਗੈਰਾ ਹੈਗੇ ਨੇ ਜਾਂ ਸਾਧੂ ਸੰਤ ਹੈਗੇ ਨੇ, ਸਭ ਉਸ ਜਗ੍ਹਾ ਤੇ ਪਹੁੰਚੇ ਹੋਏ ਨੇ ਆਪਣੇ ਮਤਲਬ ਕਲਚਰ ਨੂੰ ਦੇਖਣ ਲਈ ਜਾਂ ਮਤਲਬ ਮਨਾਉਣ ਲਈ ਜਾਂ ਮਤਲਬ ਕੁਝ ਵੀ ਲਗਾ ਲਓ, ਠੀਕ ਹੈ। ਤੇ ਦੂਸਰੀ ਗੱਲ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦੀ ਕਿ ਮੈਂ ਇਹਨਾਂ ਦੇ ਥੋੜਾ ਜਿਹਾ ਇਤਿਹਾਸ ਦੇ ਵਿੱਚ ਪੜਿਆ ਕਿ ਕਹਿੰਦੇ ਕਿ ਜਦੋਂ ਮਤਲਬ ਇਹਨਾਂ ਦਾ ਯੁੱਧ ਹੋਇਆ ਸੀ ਨਾ, ਤੇ ਬਾਰਾਂ ਦਿਨ ਇਹਨਾਂ ਦਾ ਯੁੱਧ ਚੱਲਦਾ ਰਿਹਾ ਸੀ। ਤੇ ਯੁੱਧ ਵੀ ਇਸ ਤਰ੍ਹਾਂ ਦਾ ਚੱਲਿਆ ਕਿ ਉਹ ਇਤਿਹਾਸ ਦੇ ਵਿੱਚ ਇੰਨਾ ਕੁ ਜ਼ਿਆਦਾ ਕੁੰਭ ਦਾ ਮੇਲਾ ਛਾ ਗਿਆ ਕਿ ਲੋਕ ਦੂਰੋਂ ਦੂਰੋਂ ਚੱਲ ਕੇ ਇਹਨਾਂ ਦਾ ਮਨੋਰੰਜਨ ਦੇਖਣ ਲਈ ਆ ਜਾਂਦੇ ਨੇ ਜਾਂ ਇਹਨਾਂ ਦਾ ਇਤਿਹਾਸ ਦੇਖਣ ਲਈ ਆ ਜਾਂਦੇ ਨੇ, ਜਾਂ ਇਹ ਕੀ ਕਰਦੇ ਨੇ, ਕਿਸ ਤਰ੍ਹਾਂ ਕਰਦੇ ਨੇ, ਉਹ ਸਭ ਚੀਜ਼ਾਂ ਮੈਂ ਡਿਟੇਲ ਦੇ ਵਿੱਚ ਪੜ੍ਹੀਆਂ ਤੇ ਸੁਣਿਆ। ਇਤਿਹਾਸ ਤੇ ਬਹੁਤ ਵੱਡਾ, ਸੁਣਾਉਣ ਲੱਗਾਂਗੀ ਤਾਂ ਰਾਤ ਪੈ ਜਾਏਗੀ, ਪਰ ਵਿੱਚੋਂ ਵਿੱਚੋਂ ਜਿਹੜੀਆਂ ਪੁਆਇੰਟ ਵਾਲੀਆਂ ਗੱਲਾਂ ਮੈਂ ਉਹ ਫੜ ਕੇ ਤੁਹਾਡੇ ਨਾਲ ਕਰ ਰਹੀ ਹਾਂ। ਤੇ ਗੰਗਾ ਦਾ ਕੋਈ ਮੀਨਿੰਗ ਹੈਗਾ ਸੀ ਕਿ ਮਤਲਬ ਜਿਹੜੇ ਛਿੱਟੇ ਗੰਗਾ ਮਈਆ ਜੀ ਦੇ ਪਏ ਸੀ, ਸਮਝ ਲਓ ਕਿ ਜਾਂ ਫਿਰ ਕੋਈ ਗੜਵਾ ਸੀ ਇਹਨਾਂ ਦੇ ਹੱਥ ਵਿੱਚ, ਜਦੋਂ ਯੁੱਧ ਹੋਇਆ ਤੇ ਯੁੱਧ ਦੇ ਲੜਦੇ ਸਮੇਂ ਵਿੱਚ ਆਪਸ 'ਚ ਬਹਿਸ ਬਸਾਈ ਹੋਈ, ਬਾਰਾਂ ਦਿਨ ਜਿਹੜਾ ਇਹ ਆਪਸ 'ਚ ਕਰਦੇ ਰਹੇ, ਉਹ ਕਿਤੇ ਮਤਲਬ ਮਟਕੇ 'ਚੋਂ ਪਾਣੀ ਜਿਹੜਾ ਗਿਰਿਆ ਤੇ ਉਹ ਕਿਹੜੀ ਕਿਹੜੀ ਜਗ੍ਹਾ ਤੇ ਗਿਰ ਗਿਆ। ਇੱਕ ਤਾਂ ਹੱਥੇ ਆਪਣਾ ਹਰਿਦੁਆਰ ਗਿਰ ਗਿਆ, ਜਿਹਨੂੰ ਇਤਿਹਾਸਿਕ ਮਨਾਇਆ ਜਾਂਦਾ ਹੈ, ਜਿਹਨੂੰ ਕਹਿੰਦੇ ਨੇ ਗੰਗਾ ਮਈਆ ਦਾ ਇਸ਼ਨਾਨ, ਤੇ ਉਸ ਜਗ੍ਹਾ ਤੇ ਵੀ ਇਹ ਗਿਆ। ਤਦੇ ਜਿਹੜੇ ਆਪਣੇ ਸਾਡੇ ਸਾਧੂ ਸੰਤ ਹੈ ਉਹ ਕੁੰਭ ਦਾ ਮੇਲੇ ਲਈ ਹਰਿਦੁਆਰ ਆਉਂਦੇ ਨੇ, ਠੀਕ ਹੈ। ਹਰਿਦੁਆਰ ਦੇ ਵਿੱਚ ਮਤਲਬ ਇਹਨਾਂ ਦਾ ਆਪਣਾ ਆਪਸ ਵਿੱਚ ਜਦੋਂ ਕੋਈ ਲੜਾਈ ਝਗੜਾ ਹੋ ਰਿਹਾ ਸੀ ਤੇ ਉਸ ਮਟਕੇ ਦੇ ਵਿੱਚ ਮਤਲਬ ਇਹਨਾਂ ਦਾ ਜਲ ਹੈਗਾ ਸੀ, ਜਲ ਸਮਝ ਲਓ ਜਾਂ ਅੰਮ੍ਰਿਤ ਸਮਝ ਲਓ, ਤੇ ਇੱਕ ਤੇ ਉਹ ਹਰਿਦੁਆਰ ਗਿਰ ਗਿਆ ਤੇ ਜਿਹਦੇ ਕਾਰਨ ਇਹਨੂੰ ਇਤਿਹਾਸ ਮੰਨਿਆ ਗਿਆ ਹਰਿਦੁਆਰ ਨੂੰ। ਤੇ ਇਸ ਤੇ ਜਗ੍ਹਾ ਤੇ ਕੁੰਭ ਦਾ ਮੇਲਾ ਜਿਹੜਾ ਇਹਨਾਂ ਨੇ ਕੰਪਲਸਰੀ ਸਮਝਿਆ ਲਗਾਉਣਾ ਜਾਂ ਗੰਗਾ ਮਈਆ ਦੇ ਵਿੱਚ ਇਸ਼ਨਾਨ ਕਰਨਾ ਕੰਪਲਸਰੀ ਸਮਝਿਆ। ਚਲੋ ਇਹਨਾਂ ਦੀ ਆਪਣੀ ਸਟੋਰੀ ਹੋਏਗੀ, ਹੈ ਨਾ। ਤੇ ਇੱਕ ਉਜੈਨ ਦੇ ਵਿੱਚ ਗਿਰਿਆ ਸੀ। ਉਜੈਨ ਦੇ ਵਿੱਚ ਵੀ ਇਸ ਟਾਈਮ ਮਤਲਬ ਬਹੁਤ ਜ਼ਿਆਦਾ ਕੁੰਭ ਦਾ ਮੇਲਾ ਲੱਗਾ ਹੋਇਆ ਹੈ। ਜਿਸ ਤਰ੍ਹਾਂ ਹੀ ਹਰਿਦੁਆਰ ਦੀ ਮੈਕਸਿਮਮ ਰਸ਼ ਹੈ, ਸੇਮ ਰਸ਼ ਉਜੈਨ ਦੇ ਵਿੱਚ ਵੀ ਹੈਗਾ। ਤੇ ਇੱਕ ਜਿਹੜਾ ਇਹਨਾਂ ਦਾ ਗਿਰਿਆ ਸੀ ਉਹ ਨਾਸਿਕਾ ਵੀ ਮਤਲਬ ਸੇਮ ਇਸ ਤਰ੍ਹਾਂ ਦਾ ਹੀ ਚੱਲ ਰਿਹਾ। ਇਹਨਾਂ ਦਾ ਮਨੋਰੰਜਨ ਇੰਨਾ ਕੁ ਜ਼ਿਆਦਾ ਇਕੱਠ ਹੋ ਚੁੱਕਿਆ ਹੋਇਆ ਵਾ ਕਿ ਲੋਕ ਦੂਰੋਂ ਦੂਰੋਂ ਸਾਧੂ ਸੰਤ ਪਤਾ ਹੀ ਨਹੀਂ ਕਿ ਆਲ ਪਬਲਿਕ ਦੇ ਵਿੱਚ ਕਿੰਨੇ ਆ ਚੁੱਕੇ ਹੋਏ ਨੇ। ਤੇ ਜਦੋਂ ਮੈਂ ਸੋਚਿਆ ਕਿ ਸ਼ਾਇਦ ਇਹ ਮੇਲਾ ਲਗਭਗ ਇੰਨਾ ਮਤਲਬ ਵਧੀਆ ਜਾਂ ਮਤਲਬ ਇੰਨਾ ਇਤਿਹਾਸ ਨਹੀਂ ਹੈਗਾ, ਪਰ ਮੈਂ ਸਮਝਿਆ ਕਿ ਸੀਰੀਅਸਲੀ ਯਾਰ ਇਹਦਾ ਬਹੁਤ ਇਤਿਹਾਸ ਸੀ। ਮੇਰੇ ਵਰਗੂ ਤਾਂ ਲੋਕ ਕਈ ਨਹੀਂ ਜਾਣਦੇ ਹੋਣਗੇ, ਕਈ ਜਾਣਦੇ ਹੋਣਗੇ, ਪਰ ਮੈਂ ਜਦੋਂ ਜਾਣਿਆ ਤੇ ਉਸ ਲਈ ਮੈਂ ਸੋਚਿਆ ਕਿ ਤੁਹਾਨੂੰ ਵੀ ਮੈਂ ਇੱਕ ਰੀਲ ਬਣਾ ਕੇ ਦੱਸਾਂ। ਤੇ ਇਹ ਤੁਹਾਨੂੰ ਮੈਂ ਦੱਸਾਂ ਕਿ ਤਿੰਨ ਤੋਂ ਚਾਰ ਜਗ੍ਹਾ ਮੈਕਸਿਮਮ ਇਹੋ ਜਿਹਾ ਸੀ ਜਿਹਦੇ ਵਿੱਚ ਇਹਨਾਂ ਦਾ ਮਤਲਬ ਆਪਸ ਵਿੱਚ ਝਗੜਾ ਹੋ ਰਿਹਾ ਸੀ, ਬਾਰਾਂ ਦਿਨ ਲੜਾਈ ਚੱਲਦੀ ਰਹੀ ਤੇ ਜਿਹੜਾ ਜਲ ਸੀ ਜਾਂ ਮਤਲਬ ਅੰਮ੍ਰਿਤ ਸੀ, ਉਹ ਜਿਹੜੀ ਜਿਹੜੀ ਜਗ੍ਹਾ ਤੇ ਗਿਰਦਾ ਗਿਆ, ਉਸ ਚੀਜ਼ ਨੂੰ ਇਤਿਹਾਸ ਮੰਨਿਆ ਗਿਆ। ਤੇ ਫਿਰ ਇਹ ਮਤਲਬ ਆਪਣਾ ਜ਼ਿਆਦਾ ਇਕੱਠ ਕਰਕੇ ਤੇ ਆਪਣਾ ਜਿੰਨਾ ਵੀ ਹੈ ਵੱਧ ਤੋਂ ਵੱਧ ਲੋਕਾਂ ਨੂੰ ਬੁਲਾਉਂਦੇ ਨੇ ਜਾਂ ਮਤਲਬ ਮਨੋਰੰਜਨ ਦਿਖਾਉਂਦੇ ਨੇ, ਬਹੁਤ ਸਾਰਾ ਕੁਝ ਹੈ। ਅੱਜ ਕੱਲ ਫੇਸਬੁੱਕਾਂ ਦੇ ਉੱਪਰ ਬਹੁਤ ਸਾਰਾ ਤੁਸੀਂ ਦੇਖ ਰਹੇ ਹੋਗੇ ਇਹਨਾਂ ਦਾ ਮਹਾਕੁੰਭ ਜਿਹੜਾ ਲੱਗਾ ਹੋਇਆ ਵਾ, ਜਾਂ ਤੁਸੀਂ ਮਤਲਬ ਇੰਸਟਾਗ੍ਰਾਮ ਤੇ ਦੇਖ ਰਹੇ ਹੋਗੇ ਜਾਂ YouTube ਤੇ ਦੇਖ ਰਹੇ ਹੋਗੇ ਜਾਂ ਲਾਈਵ ਨਿਊਜ਼ ਪੇਪਰਸ 'ਚ ਵੀ ਇਹਨਾਂ ਦਾ ਬਾਰ-ਬਾਰ ਇਤਿਹਾਸ ਜਿਹੜਾ ਵਾ ਸ਼ੋਅ ਹੋ ਰਿਹਾ। ਤੇ ਇਸ ਲਈ ਇਹ ਬਾਰਾਂ ਸਾਲ ਬਾਅਦ ਜਿਹੜਾ ਇਹਨਾਂ ਦਾ ਆਪਣਾ ਆਪਸ 'ਚ ਮੇਲ ਸੰਬੰਧ ਹੈ, ਉਹ ਮਤਲਬ ਆਉਂਦੇ ਨੇ ਤੇ ਆਪਣਾ ਜਿਹੜਾ ਵੀ ਹੈ ਇਹ ਕਰਦੇ ਨੇ। ਤੇ ਇਹ ਮੈਕਸਿਮਮ ਹਫਤੇ ਤੋਂ ਪਲੱਸ ਮਤਲਬ ਇਹਨਾਂ ਦਾ ਟਾਈਮ ਜਿਹੜਾ ਚੱਲ ਜਾਂਦਾ ਹੈ ਕੁੰਭ ਦੇ ਮੇਲੇ ਨੂੰ ਲੈ ਕੇ, ਠੀਕ ਹੈ। ਤੇ ਬਾਕੀ ਚਲੋ, ਬਾਕੀ ਜਿਸ ਤਰ੍ਹਾਂ ਤੁਹਾਨੂੰ ਲੱਗਦਾ ਹੈ ਕਿ ਜੇ ਮੈਂ ਕੋਈ ਇਸ ਤਰ੍ਹਾਂ ਦੀ ਗੱਲ ਵਿੱਚ ਕੋਈ ਗਲਤੀ ਕਰ ਦਿੱਤੀ ਹੋਵੇ ਤਾਂ ਉਹਦੇ ਲਈ ਮੈਂ ਤੁਹਾਡੇ ਕੋਲ ਮਾਫੀ ਮੰਗਦੀ ਹਾਂ, ਕਿਉਂਕਿ ਦੇਖੋ ਜਿੰਨਾ ਕੁ ਮੈਂ ਇਤਿਹਾਸ ਪੜ੍ਹਿਆ ਮੈਂ ਤੁਹਾਨੂੰ ਦੱਸ ਦਿੱਤਾ। ਜਿੰਨਾ ਮੈਂ ਬਹੁਤ ਡਿਟੇਲ ਵਿੱਚ ਪੜ੍ਹਦੀ ਤਾਂ ਸ਼ਾਇਦ ਮੇਰਾ ਜਿਹੜਾ ਲਾਈਵ ਚੱਲ ਰਿਹਾ ਇਸ ਟਾਈਮ, ਜੋ ਵੀ ਮੈਂ ਬਣਾ ਰਹੀ ਹਾਂ ਰੀਲ ਜਾਂ ਵੀਡੀਓ ਲਗਾ ਲਓ ਜਾਂ ਕੁਝ ਵੀ ਲਗਾ ਲਓ, ਤੇ ਉਹ ਕਾਫੀ ਲੰਬਾ ਚੱਲ ਜਾਣਾ ਸੀ। ਤੇ ਇਸ ਲਈ ਮੈਂ ਸ਼ਾਰਟ ਦੇ ਵਿੱਚ ਪੁਆਇੰਟ ਦੀਆਂ ਲਾਈਨਾਂ ਤੁਹਾਨੂੰ ਕਲੀਅਰ ਕੀਤੀਆਂ। ਤੇ ਜੇ ਤੁਸੀਂ ਵੀ ਮੇਰੀ ਤਰ੍ਹਾਂ ਇੰਟਰਸਟ ਰੱਖਦੇ ਹੋ ਇਹਦੀ ਕਥਾ ਦਾ ਸੁਣਨਾ ਜਾਂ ਪੜ੍ਹਨਾ, ਤੇ ਤੁਸੀਂ ਕਿਤੇ ਵੀ ਸਰਚ ਮਾਰ ਕੇ ਇਹਦਾ ਕੱਢ ਸਕਦੇ ਹੋ ਕੀ ਇਹਦਾ ਮਤਲਬ ਮਹੱਤਵ ਹੈਗਾ ਕੁੰਭ ਦੇ ਮੇਲੇ ਨੂੰ ਲੈ ਕੇ। ਤੇ ਹਾਂਜੀ, ਚਲੋ ਹੁਣ ਅਸੀਂ ਆਉਂਦੇ ਹਾਂ ਆਪਣੀ ਕਿਚਨ ਨੂੰ ਲੈ ਕੇ। ਤੇ ਕੱਲ ਕਿਚਨ ਦੇ ਵਿੱਚ ਮੈਂ ਜੋ ਤੁਹਾਨੂੰ ਬਣਾ ਕੇ ਦਿਖਾਇਆ ਸੀ, ਮੇਰਾ ਦੇਖਿਆ ਰੈਸਪੀ ਜਿਹੜਾ ਮੈਂ ਰਬੜੀ ਦੇ ਨਾਮ ਤੋਂ ਬਣਾਇਆ ਸੀ, ਤੇ ਉਹ ਰਬੜੀ ਦਾ ਤੁਹਾਨੂੰ ਮਤਲਬ ਟੱਚ ਅਪ ਕਿੱਦਾਂ ਦਾ ਲੱਗਾ, ਉਸ ਬਾਰੇ ਵੀ ਤੁਸੀਂ ਮੈਨੂੰ ਕਮੈਂਟਸ ਮੈਸੇਜ ਕਰਨਾ। ਤੇ ਬਾਕੀ ਕਿਚਨ ਦੇ ਵਿੱਚ ਜਿਸ ਤਰ੍ਹਾਂ ਵੀ ਮੈਨੂੰ ਲੱਗਦਾ ਹੈ ਕਿ ਜਦੋਂ ਵੀ ਮੇਰਾ ਫ੍ਰੀ ਟਾਈਮ ਹੁੰਦਾ, ਮੈਂ ਉਸ ਟਾਈਮ ਕਿਚਨ ਦੇ ਵਿੱਚ ਆਪਣੇ ਆਪ ਨੂੰ ਬਿਜ਼ੀ ਰੱਖ ਲੈਂਦੀ ਹਾਂ ਤੇ ਥੋੜਾ ਥੋੜਾ ਕੁਝ ਕੁਝ ਵਧੀਆ ਤੋਂ ਵਧੀਆ ਬਣਾ ਕੇ ਤੁਹਾਨੂੰ ਦਿਖਾਉਂਦੀ ਹਾਂ ਕਿ ਇਹ ਚੀਜ਼ ਇਸ ਤਰ੍ਹਾਂ ਸਿੰਪਲ ਤੌਰ ਤੇ ਬਣਾ ਸਕਦੇ ਹੋ, ਕਦੀ ਵੀ ਤੁਹਾਡਾ ਮਨ ਕਰੇ ਖਾਣ ਨੂੰ, ਠੀਕ ਹੈ। ਤੇ ਬਾਕੀ ਉਹ ਡਰਾਇੰਗ ਰੂਮ ਦੇ ਵਿੱਚ ਦੇਖੋ ਅੱਜ ਮੈਂ ਬੈਠੀ ਹੋਈ ਹਾਂ। ਤੁਹਾਨੂੰ ਮੈਂ ਕਿਹਾ ਸੀ ਕਿ ਹੁਣ ਮੈਂ ਜਦੋਂ ਵੀ ਵੀਡੀਓਜ਼ ਬਣਾਇਆ ਕਰਾਂਗੀ ਤਾਂ ਆਪਣੇ ਡਰਾਇੰਗ ਰੂਮ ਦੇ ਵਿੱਚ ਬੈਠ ਕੇ ਬਣਾਇਆ ਕਰਾਂਗੀ, ਕਿਉਂਕਿ ਤੁਸੀਂ ਰੋਜ਼-ਰੋਜ਼ ਦੀ ਤਰ੍ਹਾਂ ਮੇਰਾ ਰੂਮ ਬੈੱਡ ਦੇਖ ਦੇਖ ਕੇ ਬੋਰ ਹੋ ਗਏ ਹੋਗੇ। ਤੇ ਇਸ ਲਈ ਮੈਂ ਡਰਾਇੰਗ ਰੂਮ ਦੇ ਵਿੱਚ ਸੋਚਿਆ ਕਿ ਵੱਧ ਤੋਂ ਵੱਧ ਹੁਣ ਆਪਣੇ ਆਪ ਨੂੰ ਰੀਲਸ 'ਚ ਲੈ ਕੇ ਆਵਾਂ ਜਾਂ ਵੀਡੀਓਜ਼ 'ਚ ਲੈ ਕੇ ਆਵਾਂ, ਤੇ ਤਾਂ ਕਿ ਜਿਹੜਾ ਵੀ ਆ ਮੇਰਾ ਸੈਟਅਪ ਪਿੱਛੋਂ ਦਾ ਬੈਕਗ੍ਰਾਉਂਡ ਉਹ ਸਾਰਾ ਬੈਸਟ ਲੱਗੇ ਤੁਹਾਨੂੰ, ਠੀਕ ਹੈ। ਤੇ ਬਾਕੀ ਅੱਜ ਦਾ ਮੌਸਮ ਬਹੁਤ ਠੰਡਾ ਹੈ, ਸਾਡੇ ਤੇ ਇੱਥੇ ਬਹੁਤ ਠੰਡ ਰਹੀ ਹੈ। ਤੁਹਾਡੇ ਮੌਸਮ ਕਿੱਦਾਂ ਦਾ ਰਿਹਾ ਇਸ ਬਾਰੇ ਮੈਨੂੰ ਗੱਲ ਦੱਸਣਾ ਜਾਂ ਮੈਨੂੰ ਕਮੈਂਟਸ ਦੱਸਣਾ। ਸਾਡਾ ਮੈਕਸਿਮਮ ਇਸ ਟਾਈਮ ਦਸ ਡਿਗਰੀ ਦੇ ਪਲੱਸ ਜਾ ਰਿਹਾ ਮੌਸਮ ਬਿਲਕੁਲ। ਤੇ ਅਸੀਂ ਨੈਟ ਦੇ ਵਿੱਚੋਂ ਸਰਚ ਵੀ ਮਾਰਿਆ ਤੇ ਉੱਦਾਂ ਵੀ ਅੱਟੇ ਸੱਟੇ ਹਿਸਾਬ ਲਾ ਲਿਆ ਕਿ ਜਿੰਨੀ ਠੰਡ ਅੱਜ ਹੋ ਰਹੀ ਹੈ। ਤੇ ਧੁੱਪ ਤੇ ਸੂਰਜ ਦੇਵਤਾ ਜੀ ਤੇ ਅੱਜ ਆਏ ਨਹੀਂ, ਅੱਜ ਤਾਂ ਸੂਰਜ ਦੇਵਤਾ ਜੀ ਨਾਰਾਜ਼ ਹੋ ਗਏ, ਦਰਸ਼ਨ ਦਿੱਤੇ ਨਹੀਂ ਉਹਨਾਂ ਨੇ ਸਾਨੂੰ, ਤੇ ਇਸ ਲਈ ਬਹੁਤ ਠੰਡ ਰਹੀ।
ਤੇ ਬਾਕੀ ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਜੁੜਦੀ ਰਵਾਂਗੀ। ਇਸ ਤਰ੍ਹਾਂ ਹੀ ਆਪਣਾ ਤੁਸੀਂ ਪਿਆਰ ਦਿੰਦੇ ਰਹਿਣਾ, ਕਮੈਂਟ ਕਰਦੇ ਰਹਿਣਾ ਔਰ ਸ਼ੁਕਰੀਆ ਗੁਜ਼ਾਰ ਆ ਮੈਂ ਤੁਹਾਡੀ ਕਿ ਤੁਸੀਂ ਸਮਾਂ ਨਿਕਾਲ ਕੇ ਮੇਰੀ ਵੀਡੀਓਜ਼ ਨੂੰ ਦੇਖਦੇ ਹੋ। ਤੇ ਮੈਂ ਵੀ ਤੁਹਾਡੇ ਅੱਗੇ ਗੋਡ ਬਲੇਸਿੰਗਸ ਕਰਦੀ ਹਾਂ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀ ਵਿੱਚ ਰੱਖੇ। ਬਾਕੀ ਕੁੰਭ ਦੇ ਮੇਲੇ ਨੂੰ ਲੈ ਕੇ ਜਿਹੜੀ ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਜੇ ਉਸ ਲਾਈਨ ਦੇ ਵਿੱਚ ਕੋਈ ਵੀ ਗੜਬੜ ਹੋ ਗਈ ਹੋਵੇ ਤਾਂ ਹੱਥ ਜੋੜ ਕੇ, ਕੰਨ ਫੜ ਕੇ ਮਾਫੀ ਮੰਗਦੀ ਹਾਂ ਤੁਹਾਡੇ ਕੋਲੋਂ। ਤੇ ਬਾਕੀ ਸਪੀਚ ਕਰਦੇ ਸਮੇਂ ਮੈਂ ਜਲਦੀ ਜਲਦੀ ਵਿੱਚ ਕੁਝ ਜਲਦੀ ਬੋਲ ਜਾਂਦੀ, ਕੁਝ ਸਲੋ ਬੋਲ ਜਾਂਦੀ ਹਾਂ, ਤੇ ਉਹਨੂੰ ਕੰਫਿਊਜ਼ਨ ਨਾ ਮੇਰੀ ਕਹਿਣਾ, ਕਿਉਂਕਿ ਮੈਨੂੰ ਜਦੋਂ ਮੈਂ ਆਪਣਾ ਵੀਡੀਓ ਬਣਾਉਣ ਲੱਗਦੀ ਆ ਨਾ, ਤੇ ਮੇਰਾ ਸਭ ਨਾਲੋਂ ਜ਼ਿਆਦਾ ਮੇਰਾ ਧਿਆਨ ਉਸ ਟਾਈਮ ਮੇਰੀ ਛੋਟੀ ਵੱਲ ਹੁੰਦਾ ਕਿ ਛੋਟੀ ਦੀ ਆਵਾਜ਼ ਨਾ ਆਵੇ। ਫਿਰ ਕਮੈਂਟਸ ਦੇ ਵਿੱਚ ਕਿਤੇ ਨਾ ਕਿਤੇ ਸੁਣਨ ਨੂੰ ਆ ਜਾਂਦਾ ਹੈ ਕਿ ਮੈਮ, ਪਿੱਛੋਂ ਆਵਾਜ਼ ਆ ਰਹੀ ਹੈ, ਥੋੜੀ ਆਵਾਜ਼ ਬੰਦ ਕਰਾ ਲਿਆ ਕਰੋ। ਤੇ ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਸਮਝਾ ਚੁੱਕੀ ਹਾਂ, ਬੱਚਿਆਂ ਵਾਲਾ ਘਰ ਹੋਵੇ, ਟਾਈਮ ਨਿਕਾਲਣਾ, ਆਪਣੇ ਆਪ ਨੂੰ ਬਿਜ਼ੀ ਕਰਨਾ ਜਾਂ ਹੋਮਵਰਕ ਕਰਨਾ ਜਾਂ ਹਾਊਸ ਵਰਕ ਕਰਨਾ, ਬਹੁਤ ਸਭ ਕੁਝ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਟਾਈਮ ਪੀਰੀਅਡ ਦੇ ਹਿਸਾਬ ਨਾਲ ਥੋੜਾ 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 ਸੈਟਅਪ ਕਰਕੇ ਰੱਖੀਦਾ। ਤੇ ਮੇਰਾ ਕੋਸ਼ਿਸ਼ ਪੂਰਾ ਹੁੰਦਾ ਕਿ ਮੈਂ ਆਪਣੀ ਵੀਡੀਓ ਨੂੰ ਬਿਲਕੁਲ ਵੀ ਅਣਦੇਖਾ ਨਾ ਕਰਾਂ, ਚਾਹੇ ਮੈਂ ਕਿਚਨ ਨੂੰ ਲੈ ਕੇ ਪਾਵਾਂ, ਚਾਹੇ ਆਪਣੀ ਸਪੀਚ ਨੂੰ ਲੈ ਕੇ ਪਾਵਾਂ, ਚਾਹੇ ਆਪਣੀ ਡਾਂਸਿੰਗ ਨੂੰ ਲੈ ਕੇ ਪਾਵਾਂ, ਚਾਹੇ ਤੁਹਾਡੇ ਨਾਲ ਕੁਝ ਵੱਖਰਾ ਤੋਂ ਵੱਖਰਾ ਕਰਾਂ। ਤੇ ਉਹ ਮੈਨੂੰ ਇੰਟਰਸਟ ਹੁੰਦਾ ਕਿ ਮੈਂ ਜ਼ਰੂਰ ਤੁਹਾਡੇ ਨਾਲ ਜਿਹੜਾ ਵੀ ਆ ਗੱਲਬਾਤ ਕਰਾਂ। ਤੇ ਬਾਕੀ ਜਲਦੀ ਮੈਂ ਮਿਲਾਂਗੀ ਤੁਹਾਨੂੰ, ਤੇ take care, bye bye, good night.